ਜੈ ਹਿੰਦ ਨਮਸਕਾਰ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ ਦੋਸਤੋ ਅੱਜ ਤੁਹਾਨੂੰ ਲੈ ਕੇ ਆਇਆ ਗੁਰੂ ਦੀ ਨਗਰੀ ਅੰਮ੍ਰਿਤਸਰ ਵਿਖੇ ਅੰਮ੍ਰਿਤਸਰ ਵਿਖੇ ਪੁੱਜਣ ਦਾ ਕਾਰਨ ਸੀ ਕਿ ਇੱਥੇ ਜਿਹੜਾ ਹੈ ਪਤੰਗਾਂ ਦਾ ਬਹੁਤ ਸਾਰਾ ਕੰਮ ਹੈ ਤਕਰੀਬਨ ਇੱਥੇ ਹੋਲਸੇਲ ਦਾ ਰਿਟੇਲ ਦਾ ਔਰ ਇੱਥੋਂ ਜਿਹੜੀ ਕਾਈਟ ਹੈਗੀ ਹੈ ਬਹੁਤ ਮਸ਼ਹੂਰ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੀ ਕਾਈਟ ਦੀ ਅਲੱਗ ਜਿਹੜੀ ਹੈ ਪਛਾਣ ਹੈਗੀ ਹੈ ਔਰ ਇਸ ਦੇ ਨਾਲ ਨਾਲ ਡੋਰਾ ਦੀ ਵੀ ਅਲੱਗ ਪਛਾਣ ਹੈ ਅੱਜ ਤੁਹਾਨੂੰ ਲੈ ਗਏ ਆ ਅੰਮ੍ਰਿਤਸਰ ਦੇ ਅਹ ਬਾਜ਼ਾਰ ਵਿੱਚ ਜਿੱਥੇ ਕੀ ਠਾਕੁਰ ਕਾਈਟ ਹਾਊਸ ਬਹੁਤ ਪੁਰਾਣਾ ਕੰਮ ਕਰਦੇ ਨੇ ਔਰ ਬਹੁਤ ਵਧੀਆ ਕੰਮ ਹੈਗਾ ਇਹਨਾਂ ਦਾ ਔਰ ਬਹੁਤ ਪੁਰਾਣਾ ਕੰਮ ਹੈਗਾ ਔਰ ਹਰ ਤਰ੍ਹਾਂ ਦੀ ਜੜੀ ਹੈ ਪਤੰਗਾ ਜੜੀਆਂ ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ ਛੋਟੀ ਤੋਂ ਲੈ ਕੇ ਛੋਟੀ ਔਰ ਵੱਡੀ ਤੋਂ ਲੈ ਕੇ ਵੱਡੀ ਤੱਕ ਤਕਰੀਬਨ 250 300 400 ਤੱਕ ਜੜੀ ਕਾਈਟ ਹੈ ਜੇ ਤੁਹਾਨੂੰ ਮਿਲ ਜਾਏਗੀ ਪਰ ਪੀਸ ਦੇ ਹਿਸਾਬ ਨਾਲ ਸਾਡੇ ਨਾਲ ਯੂਸੀ ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕਿੰਨਾ ਪੁਰਾਣਾ ਕੰਮ ਹੈ ਔਰ ਕਿੰਨੇ ਕਾਰੀਗਰ ਜਿਹੜੇ ਹੈਗੇ ਇੱਥੇ ਕੰਮ ਕਰਦੇ ਨੇ ਉਹ ਜਿਹੜਾ ਸਮਾਨ ਲੈ ਕੇ ਆਂਦੇ ਨੇ ਪਤੰਗਾ ਦਾ ਉਹ ਆਪ ਕਰਦੇ ਨੇ ਜਾਂ ਇਹਨਾਂ ਦੇ ਕਾਰੀਗਰ ਰੱਖੇ ਆ ਔਰ ਜੇ ਕਾਰੀਗਰ ਰੱਖੇ ਨੇ ਤੇ ਕਿੱਥੋਂ ਜਿਹੜੀ ਹੈ ਇਹਨਾਂ ਦੀ ਸੇਲ ਪਰਚੇਜ਼ ਹੁੰਦੀ ਹੈ ਜੀ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ ਨਮਸਕਾਰ ਜੀ ਸਰ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ ਦਿਓ ਆਪਣੀ ਸ਼ਾਪ ਬਾਰੇ ਦੱਸ ਦਿਓ ਸਰ ਮੇਰਾ ਨਾਮ ਮੇਰਾ ਨਾਮ ਆਯੂਸ਼ ਹੈ ਤੇ ਸਾਡਾ ਆਪਣਾ ਠਾਕੁਰ ਕਾਈਟ ਸਟੋਰ ਨਾਮ ਤੋਂ ਕਾਫੀ ਫੇਮਸ ਹੈ ਕੰਮ ਕਾਫੀ ਪੁਰਾਣਾ ਕੰਮ ਹੈ ਤੇ ਤੁਸੀਂ ਲਗਾ ਲਓ ਤੁਸੀਂ ਜੀ ਲੋਕੇਸ਼ਨ ਦੀ ਗੱਲ ਕਰੀਏ ਤੇ ਅਸੀਂ ਪਿੱਲਰ ਨੰਬਰ 29 ਹਰਗੁਨੋਤ ਹਸਪੀਟਲ ਦੇ ਆਪੋਸਿਟ ਗਲੀ ਪੈਂਦੀ ਪਿੱਲਰ ਨੰਬਰ 29 ਬਟਾਲਾ ਰੋਡ ਤੇ ਉਹਦੇ ਆਪੋਸਿਟ ਤੁਸੀਂ ਐਂਟਰ ਕਰਕੇ ਤੁਸੀਂ ਕਿਸੇ ਨੂੰ ਵੀ ਠਾਕੁਰ ਕਾਈਟ ਸਟੋਰ ਦਾ ਪੁੱਛ ਕੇ ਆ ਸਕਦੇ ਜੀ ਸਰ ਗੱਲ ਕਰੀਏ ਤਾਂ ਬਹੁਤ سارے ਇੱਥੇ ਕਾਈਟ ਸਟੋਰ ਹੈਗੇ ਆ ਤੁਹਾਡੇ ਕਾਈਟ ਸਟੋਰ ਤੇ ਬਾਕੀ ਦੇ ਕਾਈਟ ਸਟੋਰ ਕੀ ਫਰਕ ਹੈਗਾ ਸਰ ਸਭ ਤੋਂ ਪਹਿਲਾਂ ਕੁਆਲਿਟੀ ਤੇ ਰੇਟ ਇਹ ਬਹੁਤ ਮੈਟਰ ਕਰਦਾ ਮਾਰਕੀਟ ਦੇ ਵਿੱਚ ਜਿਹੜਾ ਅਸੀਂ ਕੋਸ਼ਿਸ਼ ਹੁੰਦੀ ਆ ਸਾਡੀ ਕਿ ਸਾਡਾ ਰੇਟ ਵੀ ਜਿਹੜਾ ਬਾਕੀ ਮਾਰਕੀਟ ਤੋਂ ਥੋੜਾ ਘੱਟ ਹੋਵੇ ਤੇ ਕੁਆਲਿਟੀ ਵੀ ਸਾਡੇ ਕੋਲ ਤੁਹਾਨੂੰ ਪਤਾ ਲੋਕਲ ਤੋਂ ਲੈ ਕੇ ਤੇ ਵਧੀਆ ਵੀ ਤੁਸੀਂ ਜਿਵੇਂ ਦੇਖ ਸਕਦੇ ਹੋ ਸਾਰੇ ਪਾਸੇ ਅੱਛੀ ਚੀਜ਼ ਵੀ ਹੈਗੀ ਆ ਲੋਕਲ ਚੀਜ਼ ਵੀ ਤੁਹਾਨੂੰ ਮਿਲ ਜੇਗੀ ਹਰ ਇੱਕ ਚੀਜ਼ ਜਿਹੜੀ ਇੱਕ ਸਟੋਰ ਦੇ ਉੱਤੇ ਅਵੇਲੇਬਲ ਮਿਲ ਜੇਗੀ ਤੁਹਾਨੂੰ ਸਰ ਕਿਸ ਕਿਸ ਤਰ੍ਹਾਂ ਦੀ ਕਾਈਟ ਹੈਗੀ ਆ ਜਾਂ ਕਿਹੜੀ ਡਿਮਾਂਡ ਹੈਗੀ ਆ ਕਿਉਂਕਿ ਲੋਹੜੀ ਦਾ ਤਿਹਾਰ ਪੁੱਛੀ ਦਿਨ ਤੋਂ ਬਾਅਦ ਮਨਾਇਆ ਜਾਏਗਾ ਮਨਾਇਆ ਜਾਏਗਾ ਜਿਆਦਾ ਤੁਮ ਤਾਂ ਨੰਮ ਨਾ ਜਾਏਗਾ ਕਿਹੜੀ ਕਿਹੜੀ ਕਾਈਟ ਤੁਹਾਡੇ ਕੋਲ ਅਵੇਲੇਬਲ ਹੈ ਜਿਆਦਾ ਸਰ ਸਾਡੇ ਕੋਲ ਲਾ ਲਓ ਤੁਸੀਂ ਅ ਅੱਛੀ ਗਾਈਟਸ ਜਿਵੇਂ ਕਾਰੀਗਰਦੀਆਂ ਵੀ ਫੇਮਸ ਜਿਹੜੇ ਮਸ਼ਹੂਰ ਕਾਰੀਗਰ ਹੈਗੇ ਉਹਨਾਂ ਦੀ ਵੀ ਅਵੇਲੇਬਲ ਹੈ ਦੂਸਰਾ ਲੋਕਲ ਤੁਸੀਂ ਲਗਾ ਲਓ ਜਿਹੜੀ ਬਰੇਲੀ ਤੋਂ ਆਂਦੀ ਆ ਜਾਂ ਲਖਨਊ ਤੋਂ ਆਂਦੀ ਆ ਸਾਰੀ ਆਲਮੋਸਟ ਅਵੇਲੇਬਲ ਸਾਡੇ ਕੋਲ ਆਪਣੇ ਕਾਰੀਗਰਾਂ ਕੇ ਜਾਂ ਤੁਸੀਂ ਰੈਂਟ ਤੇ ਜਾਂ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਨਹੀਂ ਸਾਡੇ ਜਿਹੜਾ ਨਾ ਲਾ ਲ ਮਤਲਬ ਕਿ ਬਾਹਰੋਂ ਜਿਹੜੀ ਆਂਦੀ ਹੋ ਤੇ ਪੇਮੈਂਟ ਪਾਈ ਦੀ ਤੇ ਪਹੁੰਚ ਜਾਂਦੀ ਆ ਉਹ ਬਾਹਰ ਦਾ ਹੀ ਆ ਸਾਰਾ ਕੰਮ ਤੇ ਜਿਹੜੇ ਦੂਸਰੇ ਲੋਕਲ ਆ ਉਹਨਾਂ ਨਾਲ ਸਾਡੀ ਡੀਲਿੰਗ ਚੱਲਦੀ ਆ ਕਿ ਨੇ ਪੇਮੈਂਟ ਦੇ ਅਕੋਰਡਿੰਗ ਜਿੱਦਾਂ ਵੀ ਹਿਸਾਬ ਆ ਉਹਨਾਂ ਨੂੰ ਜੋ ਲੋਡ ਹੋਵੇ ਉਹਨਾਂ ਨਾਲ ਕਰ ਲਈਦੀ ਗੱਲ ਜਿਸ ਦਾ ਵੀ ਹਿਸਾਬ ਤਾ ਹੁੰਦਾ ਗੱਲ ਕਰੀਏ ਤਾਂ ਨੌਜਵਾਨਾਂ ਚ ਬੜਾ ਇਹ ਪਤੰਗਾ ਦਾ ਬੜਾ ਕ੍ਰੇਜ਼ ਹੁੰਦਾ ਬਹੁਤ ਕ੍ਰੇਜ਼ ਔਰ ਕਿਹੜੀ ਕਿਹੜੀ ਹੈ ਜਿਹੜੀ ਹੈ ਦੋਸਤਾਂ ਦੇ ਕੋ ਕਾਈਟ ਜਿਹੜੀ ਪਸੰਦ ਕਰ ਰਹੇ ਨੇ ਜਿਆਦਾ ਸਰ ਜਿਹੜੀ ਵਿਕਰੀ ਆ ਪੰਜਾਬ ਦੇ ਵਿੱਚ ਉਣੀ ਦੀ ਹੁੰਦੀ ਪੌਣੀ ਮਤਲਬ ਜਿਹੜਾ ਨਾਰਮਲ ਸਾਈਜ਼ ਜਿਹੜਾ ਹੁੰਦਾ ਨਾ ਇਹ ਸਾਈਜ਼ ਦੀ ਜਿਵੇਂ ਤੁਸੀਂ ਕਾਈਟ ਕਰ ਲੋ ਇਹ ਸਾਈਜ਼ ਦੀ ਵਿਕਰੀ ਜਿਹੜੀ ਹੈ ਪੌਣੀ ਦੀ ਬਹੁਤ ਜ਼ਿਆਦਾ ਹੁੰਦੀ ਆ ਆਲਮੋਸਟ ਜ਼ਿਆਦਾ ਇਹ ਹੀ ਚੱਲਦੀ ਹੈ ਇਹਦੇ ਨਾਲ ਕੀ ਹੈ ਇੱਕ ਤੇ ਇਸ ਸੰਭਾਲਣ ਚ ਵੀ ਥੋੜੀ ਈਜ਼ੀ ਰਹਿੰਦੀ ਆ ਤੇ ਜ਼ਿਆਦਾ ਵੱਡੀ ਕਰੀ ਆਉਗੇ ਉਹ ਤੇ ਫਿਰ ਤੇ ਸਰ ਸ਼ੌਂਕ ਵਾਸਤੇ ਹੀ ਆ ਉਹ ਸੀਜ਼ਨਲ ਹੀ ਹੁੰਦੀ ਆ ਜਿਹੜੀ ਵੱਡੀ ਕਾਈਟ ਜਿਵੇਂ ਆ ਹੋ ਗਈ ਤਿੰਨ ਤਾਵੇ ਹੋਗੇ 6 ਤਾਵੇ ਹੋਗੇ ਏ অলਮੋਸਟ ਜਿਹੜੇ ਲਾਸਟ ਜਿਹੜੇ ਲੋਹੜੀ ਦੇ ਲਾਗੇ ਤਿਆਰ ਲਾਗੇ ਤੋਂ ਦੋ ਸੇਲ ਹੁੰਦੀਆਂ ਨਾਲ ਦੀ ਬਸ ਤੇ ਸਾਰਾ ਸਾਲ ਕੰਮ ਚੱਲਦਾ ਕਿ ਜਦ ਸੀਜ਼ਨ ਨਹੀਂ ਸਰ ਸੀਜ਼ਨ ਮਾਈ ਸੀ ਹੁੰਦਾ ਜੀ ਤੂੰ ਲਾ ਲੋ ਮਹੀਨੇ ਕ ਦਾ ਸੀਜ਼ਨ ਹੁੰਦਾ ਬਸ ਮੇਨਲੀ ਹੋਈ ਆ ਤੇ ਫਿਰ ਇਹ ਸਟੋਰ ਕਰਕੇ ਰੱਖਦੇ ਤੂੰ ਇਹ ਸਟੋਰ ਕਰਕੇ ਰੱਖਦੇ ਗਰਮੀ ਦੇ ਵਿੱਚ ਸਟੋਰ ਕਰਨੀ ਪੈਂਦੀ ਆ ਤਾਂ ਕਿ ਬਚਾ ਵੀ ਕਰਨਾ ਪੈਂਦਾ ਦਵਾਈਆਂ ਵਗੈਰਾ ਰੱਖਣੀਆਂ ਪੈਂਦੀਆਂ ਲਗਾ ਕੇ ਕਾਈਟਸ ਨੂੰ ਤਾਂ ਕਿ ਕੀੜਾ ਨਾ ਬਵੇ ਤੀਲੇ ਨੂੰ ਜਾਂ ਕੁਛ ਜਾਂ ਕਈ ਵਾਰੀ ਚੂਹਾ ਵੀ ਪੈ ਜਾਂਦਾ ਕਾਗਜ਼ ਖਾਣ ਦਾ ਸਾਰਾ ਮੇਰੇ ਕਿਸਾਨ ਕਬਾਤ ਵੀ ਬੜੀਏਗੀ ਬਹੁਤ ਬਹੁਤ ਸੰਭਾਲ ਹੈ ਇਹ ਕੰਮ ਉਹ ਹੀ ਕਰ ਸਕਦਾ ਜੀ ਜਿੰਨਾ ਸ਼ੌਂਕ ਹੋਵੇ ਅਦਰਾਈਜ਼ ਨਾਰਮਲ ਬੰਦਾ ਇਹ ਕੰਮ ਨਹੀਂ ਕਰ ਸਕਦਾ ਜੀ ਅ ਤੁਹਾਡਾ ਹੋਲ سیل ਦਾ ਹੈ ਰਿਟੇਲ ਦਾ ਜਾਂ ਬਾਕੀ ਹੋਲ سیل ਰਿਟੇਲ ਦੋਵੇਂ ਹੀ ਆ ਸਪਲਾਈ ਸਾਡੀ 올 ਓਵਰ ਵਰਲਡ ਵਾਈਡ ਸ਼ਿਪਿੰਗ ਵੀ ਕਰਦੀ ਦੀ ਅੱਛਾ ਵਰਲਡ ਵਾਈਡ ਹਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਆ ਪਰ ਹਜੇ ਤਾਂ ਸਟਾਰਟ ਹੀ ਕੀਤਾ ਅੱਛਾ ਹੌਲੀ ਹੌਲੀ ਕੋਸ਼ਿਸ਼ ਹੈ ਕਿ ਵਧਾਵਾਂਗੇ ਮਤਲਬ ਕਿ ਪੂਰੇ ਇੰਡੀਆ ਸਟ ਹੋ ਰਹੀ ਹੈ ਸਪਲਾਈ ਤੁਹਾਡੀ ਹਾਂ ਪੂਰੇ ਇੰਡੀਆ ਵਰਲਡ ਵਾਈਡ ਹੋ ਰਹੀ ਹੈ ਬਾਹਰ ਵੀ ਜਾ ਰਹੀ ਸਭ ਜਗ੍ਹਾ ਜਾ ਰਹੀ ਅੱਛਾ ਅ ਤਕਰੀਬਨ ਆਪਾ ਦੇਖ ਰਿਹਾ ਕਿ ਕਾਈਟਾ ਦੇ ਬਹੁਤ ਸਾਰੇ ਡਿਜ਼ਾਈਨ ਹੈਗੇ ਆ ਤੇ ਮੈਂ ਕਹਾਂ ਪਾਕਿਸਤਾਨੀ ਕਾਈਟਾ ਕੋਈ ਕੈਨੇਡਾ ਕੋਈ ਆਸਟ੍ਰੇਲੀਆ ਪਾਕਿਸਤਾਨੀ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਡਿਜ਼ਾਈਨ ਦੇ ਵਿੱਚ ਕਾਈਟਸ ਹੁੰਦੇ ਆ ਹਾਂਜੀ ਹਾਂਜੀ ਆ ਜਾਂ ਨੋਰਮਲ ਤੁਸੀਂ ਕਹ ਲਓ ਫਲੈਗ ਬਣੇ ਹੁੰਦੇ ਆ ਆਸਟ੍ਰੇਲੀਆ ਦੇ ਇੰਡੀਆ ਦੇ ਅਮਰੀਕਾ ਦੇ ਕੈਨੇਡਾ ਦੇ ਅਲੱਗ-ਅਲੱਗ ਡਿਜ਼ਾਈਨ ਜਿੱਦਾਂ ਮਤਲਬ ਕਸਟਮਰ ਡਿਮਾਂਡ ਕਰਦਾ ਜੇ ਕਿਸੇ ਨੇ ਕਸਟਮਰ ਨੇ ਡਿਮਾਂਡ ਕਰਕੇ ਬਣਾਨੀ ਹੋਵੇ ਬਣਾ ਦਿੰਦੇ ਹਾਂ ਉਹ ਉਹਦੇ ਲਈ ਆਰਡਰ ਪਹਿਲਾਂ ਦੇਣਾ ਪੈਂਦਾ ਲਾ ਲਓ ਤੁਸੀਂ ਕੋਈ 2 ਮਹੀਨੇ ਪਹਿਲਾਂ ਇਹਨਾਂ ਦੇ ਨਾਲ ਚ ਨਹੀਂ ਲੋੜ ਡਿਜ਼ਾਈਨ ਵਾਲੀ ਜਿਹੜੀ ਕਾਈਟਸ ਆ ਉਹ ਤੁਸੀਂ ਲਾ ਕੇ ਚੱਲੋ ਉਹ ਪਹਿਲਾਂ ਆਰਡਰ ਦੋਗੇ ਫਿਰ ਤੁਹਾਨੂੰ ਜਿਹੜੀ ਅਵੇਲੇਬਲ ਕਰਾ ਸਕਦਾ ਜੇ ਕਿਸ ਨੇ ਮਤਲਬ ਕਿ ਆਰਡਰ ਤੇ ਕਰਾਨੀ ਹੈ ਉਹ ਤੁਹਾਨੂੰ ਆਰਡਰ ਦੇ ਸਕਦਾ ਹੈ ਆਰਡਰ ਦੇ ਸਕਦਾ ਜੀ ਡਿਜ਼ਾਈਨ ਕਿਨੇ ਕਰਾਨਾ ਇਹਦੇ ਉਹ ਮਹੀਨਾ ਦੋ ਮਹੀਨਾ ਪਹਿਲਾਂ ਦੇਣਾ ਸੀਜ਼ਨ ਦੇ ਵਿੱਚ ਨਹੀਂ ਸੀਜ਼ਨ ਦੇ ਵਿੱਚ ਜਿਹੜੇ ਉਹ ਸਾਨੂੰ ਉਹਨਾਂ ਨੂੰ ਮਾਫੀ ਕਰਾਂਗੇ ਉਸ ਤੋਂ ਪਹਿਲਾਂ ਤੁਸੀਂ ਮਹੀਨਾ ਦੋ ਮਹੀਨੇ ਪਹਿਲਾਂ ਉਹ ਤੁਹਾਨੂੰ ਡਿਜ਼ਾਈਨ ਜਿਹੜਾ ਕੋਈ ਰੈਡੀ ਕਰਾ ਦਿਆ ਪ੍ਰਾਈਸ ਕੀ ਰਹਿੰਦੇ ਆ ਕਾਈਟਸ ਤੇ ਕਾਈਟਸ ਸਰ ਸਟਾਰਟ ਹੋ ਜਾਂਦੀ ਲਾ ਲੋ ਤਾਂ ਸੀ 5 ਰੁਪਏ ਤੋਂ ਸਟਾਰਟ ਹੋ ਜਾਂਦੀ ਜਿਵੇਂ ਇਹ ਹੈ ਜੀ 5 ਰੁਪਏ ਪਰ ਪੀਸ ਹੈ ਅੱਛਾ 5 ਰੁਪਏ ਹਾਂਜੀ 5 ਰੁਪਏ ਪੀਸ ਹੈ ਇਹਨੂੰ ਕਹਿੰਦੇ ਪੌਨਤਾਈ ਇਹ ਸਾਈਜ਼ ਹੁੰਦਾ ਜੀ ਪੌਨਤਾਈ ਗੱਲ ਕਰੀਏ ਤਾਂ ਕਿਸੇ ਟਾਈਮ ਇਹ ਜਿਹੜੀ ਕਾਈਟ ਹੈਗੀ ਬੜੀ ਸਸਤੀ ਹੁੰਦੀ ਰਹੀ ਪਰ ਹੁਣ ਮਹਿੰਗੀ ਹੋ ਗਈ ਹੈ ਜਾਂ ਲੋੜੀ ਕਰਕੇ ਮਹਿੰਗੀ ਹੋ ਗਈ ਹੈ ਜਾ ਕੇ ਨਹੀਂ ਨਹੀਂ ਇਹ ਸਰ ਇਹ ਜਿਵੇਂ ਕਾਗਜ਼ ਪੀਲਾ ਵੀ ਮਹਿੰਗਾ ਹੋ ਗਿਆ ਟਰਾਂਸਪੋਰਟੇਸ਼ਨ ਜਿਹੜੀ ਚਾਰਜਸ ਵਧੇ ਹਰ ਇੱਕ ਚੀਜ਼ ਜੀਐਸਟੀ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਪਤਾ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ ਤੇ ਉਹ ਕੁਝ ਟਾਈਮ ਪਾ ਕੇ ਹਰ ਇੱਕ ਚੀਜ਼ ਤੁਹਾਨੂੰ ਪਟੜਾ ਪੈਟਰੋਲ ਦੇ ਵੀ ਰੇਟ ਵਧੇ ਹਰ ਇੱਕ ਚੀਜ਼ ਵਧੇ ਇਸ ਤਰ੍ਹਾਂ ਉਹ ਲਈ ਉਹ ਜਿਹੜੀ ਮਾਰਕੀਟ ਉੱਪਰ ਜਾ ਹੀ ਰਹੀ ਹੈ ਆਪਾਂ ਦੇਖ ਰਹੇ ਆ ਕਿ ਬਹੁਤ ਸਾਰੇ ਜਿਹੜੇ ਕਾਰੀਗਰ ਹੈਗੇ ਆ ਉਹ ਪਤੰਗਾ ਦਾ ਕੰਮ ਛੱਡ ਕੇ ਜਿਹੜਾ ਹੋਰ ਦੂਸਰਾ ਵੀ ਕੰਮ ਕਰਨ ਲੱਗੇ ਇਹਦੇ ਵਿੱਚ ਕੀ ਕਾਰਨ ਲੱਗਦੇ ਹੋ ਕਿ ਜਾਂ क्रेਜ਼ ਘਟ ਗਿਆ ਜਾਂ ਉਹਨਾਂ ਨੂੰ ਮਿਹਨਤਾਂ ਨਾ ਨਹੀਂ ਮਿਲਦਾ ਪਿਆ ਜਾਂ ਕੁਝ ਹੋਰ ਕੋਈ ਵਜ੍ਹਾ ਹੋ ਸਕਦੀ ਹੈ ਵਜਾ ਕੁਝ ਹੋਰ ਵੀ ਹੋ ਸਕਦੀ ਕਿਉਂਕਿ ਇਹ ਦੇਖੋ 12 ਮਹੀਨੇ ਦਾ ਕੰਮ ਤਾਂ ਹੈ ਨਹੀਂ ਬਿਲਕੁਲ ਜੀ 12 ਮਹੀਨੇ ਦਾ ਕੰਮ ਨਾ ਹੋਣ ਕਾਰਨ ਜਿਵੇਂ ਅਸੀਂ ਵੀ ਜਿਹੜਾ ਕਾਈਟਸ ਦਾ ਕੰਮ ਕਰ ਰਹੇ ਨਾਲ ਸਾਡਾ ਕੁਲਚੇਆਂ ਦਾ ਵੀ ਕੰਮ ਤੁਸੀਂ ਜਿਵੇਂ ਪੜਿਆ ਹੋਣਾ ਬੋਲ ਦਿੱਤੇ ਮੇਨਲੀ ਸਾਡਾ ਜਿਹੜਾ ਕਮੀਰ ਵਾਲੇ ਕੁਲਚੇ ਉਹ ਕੰਮ ਹੈ ਉਹ 12 ਮਹੀਨੇ ਕੰਮ ਹੋਏ ਤੇ ਸਿਰਫ 6 ਮਹੀਨਾ ਡੇਢ ਮਹੀਨੇ ਦਾ ਕੰਮ ਹੈ ਬਸ ਜੇ by the way ਕਿਸੇ ਦੇ retail ਚ ਲੈਣਾ ਹੋਏ ਤਾਂ ਉਹਨੂੰ ਵੀ ਉਹੀ price ਮਿਲੇਗਾ ਜੋ wholesale ਵਾਲਾ ਕੇ ਜਾਂ ਅਲੱਗ ਥੋੜਾ ਜਿਹਾ different ਹੋਏਗਾ ਥੋੜਾ ਜਿਹਾ difference ਹੁੰਦਾ ਫਿਰ bulk ਚ ਲੈਣਾ ਪਏਗਾ ਫਿਰ ਉਹਨੂੰ wholesale ਵਾਲਾ price ਲੱਗ ਜਾਏਗਾ ਜਿਵੇਂ ਲਗਾ ਲਓ ਜਿੰਨੇ ਜੇ ਤੁਸੀਂ ਕਹੋ ਮੈਂ 12 ਪੀਸ ਦੇ ਪਿੱਛੇ ਉਹਨਾਂ ਨੂੰ ਹੋਲਸੇਲ ਪ੍ਰਾਈਸ ਲਗਾਦਾ ਉਹ ਮੁਸ਼ਕਲ ਹੋ ਜਾਂਦਾ ਇਦਾਂ ਫਿਰ ਨਾ ਕਲੈਸ਼ ਹੋ ਜਾਂਦਾ ਦੁਕਾਨਦਾਰ ਦਾ ਤੇ ਫਿਰ ਕਸਟਮਰ ਦਾ ਉਹ ਫਿਰ ਤੁਹਾਨੂੰ ਪਤਾ ਲੱਗੇ ਸ਼ਾਇਦ ਕਿ ਕਾਫੀ ਸ਼ਾਪਸ ਹੈਗੀਆਂ ਉਹਦੇ ਕਰਕੇ ਨਾ ਫਿਰ ਜੇ ਬਲਕ ਚ ਲਵੇਗਾ ਜਿਵੇਂ 100 ਪੀਸ ਲਵੇ ਐਟ ਲੀਸਟ ਫਿਰ ਉਹਨੂੰ ਥੋੜਾ ਕਰਦੀ ਦਾ ਮਾਨਤਨ ਕਰਦੀ ਦਾ। ਅ ਇੱਕ ਵਾਰ ਸਾਡੇ ਦਸਕ ਨੇ ਵੀ ਦੱਸ ਦਿਓ ਕਿ ਜੇ ਕਿਸੇ ਦੇ ਕਾਈਲੈਂਡ ਆਣਾ ਹੋਏ ਤੰਗਾ ਲੈਣ ਆਣਾ ਇਹ ਤੇ ਕਿੱਥੇ ਲੋਕੇਸ਼ਨ ਕਿੱਥੇ ਆ। ਸਰ ਤੁਸੀਂ ਅ ਹਰਗੁਨ ਹਸਪੀਟਲ ਦੇ ਆਪੋਜ਼ਿਟ ਗਲੀ ਪੈਂਦੀ ਬਟਾਲਾ ਰੋਡ ਤੇ 29 ਨੰਬਰ ਪਿੱਲਰ ਉਹਦੇ ਆਪੋਜ਼ਿਟ ਆ ਕੇ ਤੁਸੀਂ ਜਿਹੜਾ ਠਾਕੁਰ ਕਾਈਟ ਸਟੋਰ ਕਿਸੇ ਨੂੰ ਪੁੱਛ ਸਕਦੇ ਹੋ। ਦੂਸਰਾ ਇਹ ਜੇ ਨਹੀਂ ਕਿਸੇ ਨੂੰ ਪਤਾ ਲੱਗ ਰਿਹਾ ਤੁਸੀਂ ਗੂਗਲ ਤੇ ਠਾਕੁਰ ਕੁਲਚਾ ਬੇਕਰ ਜਿਹੜਾ ਸਰਚ ਕਰਕੇ ਡਾਇਰੈਕਟ ਲੋਕੇਸ਼ਨ ਲਗਾ ਕੇ ਤੁਸੀਂ ਇੱਥੇ ਲੋਕ ਆਪਣੀ ਡਾਇਰੈਕਸ਼ਨ ਲਾ ਕੇ ਪਹੁੰਚ ਸਕਦੇ ਹੋ ਜੇ ਕੋਈ ਹੋਰ ਕੋਈ ਸ਼ਹਿਰ ਜਾਂ ਕੋਈ ਹੋਰ ਸਟੇਟ ਦਾ ਹੈਗਾ ਉਹ ਤੁਹਾਡੇ ਕੋਲ ਮੰਗਵਾ ਵੀ ਸਕਦਾ ਮੰਗਵਾ ਸਕਦਾ ਜੀ ਹਾਂਜੀ ਹਾਂਜੀ ਹਾਂ ਵੀ ਬਹੁਤ ਵਧੀਆ ਸਾਰੇ ਬਣਾ ਨੇ ਦੱਸਿਆ ਕਿ ਅਗਰ ਅਗਰ ਕੋਈ ਪਰਸਨ ਜੇ ਕਾਈਟ ਲੈਣਾ ਚਾਹੁੰਦਾ ਹੈ ਤਾਂ ਉਹ ਇਹਨਾਂ ਦੇ ਫੋਨ ਨੰਬਰ ਤੇ ਕੰਟੈਕਟ ਕਰਕੇ ਉਹ ਕਰੇ ਵੀ ਜਿਹੜਾ ਕਾਈਟ ਮੰਗਵਾ ਸਕਦਾ ਔਰ ਤੁਹਾਨੂੰ ਜਿਹੜੀ ਹੈ ਇੱਥੇ ਪਤੰਗਾ ਬੜੀਆਂ ਜੈਨੂਅਲ ਰੇਟ 'ਚ ਮਿਲਣਗੀਆਂ ਬਾਕੀ ਦੁਕਾਨਾਂ ਨਾਲੋਂ ਔਰ ਬਹੁਤ ਪੁਰਾਣਾ ਕੰਮ ਹੈਗਾ ਤਕਰੀਬਨ ਇਹਨਾਂ ਦਾ ਕੁਲਚੇ ਦਾ ਕੰਮ ਹੈ ਪਰ ਫਿਰ ਵੀ ਇਹਨਾਂ ਦਾ ਕਾਈਟ ਜ ਔਰ ਤੁਹਾਨੂੰ ਕਿਤੇ ਹੋਰ ਕਿਤੇ ਜਿਆਦਾ ਲੋੜ ਨਹੀਂ ਸਿਰਫ ਇੱਥੇ ਆ ਕੇ ਪੁੱਛੋ ਔਰ ਹਰ ਵੈਰਾਈਟੀ ਦੀ ਹਰ ਡਿਜ਼ਾਈਨ ਦੀ ਤੁਹਾਨੂੰ ਜਿਹੜੀ ਹੈ ਇੱਥੇ ਕਾਡ ਮਿਲੇਗੀ ਮੈਂ ਤੁਹਾਡਾ ਪਟਾ ਸੰਜੀਪਾਵਾ